ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਦੇ ਹਾਂ ਬਾਸਮਤੀ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅੰਮ੍ਰਿਤਸਰ ਮੰਡੀ ਦੀ, ਜਿੱਥੇ 17-18 ਦਾ ਰੇਟ ਰਿਹਾ ਜੀ 3350, 1509 ਰਿਹਾ 3185 ਰੁਪਏ, 1847 2800 ਰੁਪਏ। ਐਲਨਾਬਾਦ ਮੰਡੀ 1509 3019 ਰੁਪਏ, ਬਰਵਾਲਾ ਮੰਡੀ 1509 3000 ਰੁਪਏ, 17-18 3100 ਤੇ 25 ਰੁਪਏ। ਡਾਬਰਾ ਮੰਡੀ 1509 2775 ਰੁਪਏ, 17-18 3200 ਰੁਪਏ, 1847 2550 ਰੁਪਏ। ਗਰਦਪੁਰ ਮੰਡੀ 1509 3100 ਰੁਪਏ। ਉਸ ਤੋਂ ਬਾਅਦ ਆਉਂਦੀ ਗਨੌਰ ਮੰਡੀ 1121 4271 ਰੁਪਏ, 1509 3181 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ ਕਰਨਾਲ ਮੰਡੀ PR 14 2450 ਰੁਪਏ, ਕਲਿਆਤ ਮੰਡੀ 17 18 3150 ਰੁਪਏ, ਖਨੌਰੀ ਮੰਡੀ 1509 3150 ਰੁਪਏ, 1401 3300 ਰੁਪਏ। ਝੱਜਰ ਮੰਡੀ 17 18 3500 ਰੁਪਏ, 11 21 4100 ਰੁਪਏ, 1509 3150 ਰੁਪਏ। ਖੈਰ ਮੰਡੀ 1509 2700 ਤੇ 44 ਰੁਪਏ। ਗੁਰਮਤੇਸ਼ਵਰ ਮੰਡੀ 1509 2951 ਰੁਪਏ। ਗੋਹਾਣਾ ਮੰਡੀ 1509 3200 ਤੇ 82 ਰੁਪਏ, 17 18 3450 ਰੁਪਏ, 1847 ਰਿਹਾ ਜੀ 2661 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ ਜੁਲਾਣਾ ਮੰਡੀ 1509 3150 ਰੁਪਏ। ਰੋਹਤਕ ਮੰਡੀ 1509 3311 ਰੁਪਏ। ਸਰਸਾ ਮੰਡੀ 1509 3030 ਰੁਪਏ, 1847 2700 ਰੁਪਏ। ਸਮਾਲਖਾ ਮੰਡੀ 11 21 4272 ਰੁਪਏ, 1847 2651 ਰੁਪਏ, 1509 3200 ਤੇ 25 ਰੁਪਏ। ਫਰੀਦਕੋਟ ਮੰਡੀ 17 18 3208 ਰੁਪਏ। ਉਸ ਤੋਂ ਬਾਅਦ ਆਉਂਦੀ ਹੈ ਜੀ ਪਾਤੜਾਂ ਮੰਡੀ 1509 3260 ਰੁਪਏ, 17 18 3450 ਰੁਪਏ, ਡੀਪੀ ਰਿਹਾ ਜੀ 3500 ਰੁਪਏ। ਪਿੱਲੂ ਖੇੜਾ ਮੰਡੀ 1509 3040 ਰੁਪਏ, 17 18 3358 ਰੁਪਏ। ਪਲਵਨ ਮੰਡੀ 1509 2750 ਰੁਪਏ, ਹੱਥ ਦੀ ਕਟਾਈ 3000 ਤੇ 50 ਰੁਪਏ। ਰਦੌਰ ਮੰਡੀ ਡੀਪੀ ਰਿਹਾ ਜੀ 3350 ਰੁਪਏ। ਹੁਣ ਗੱਲ ਕਰਦੇ ਹਾਂ ਕਣਕ ਦੇ ਰੇਟਾਂ ਦੀ। ਦਿੱਲੀ ਮੰਡੀ ਰਿਹਾ ਜੀ 2790 ਰੁਪਈਆਂ ਤੋਂ ਲੈ ਕੇ 2800 ਤੇ 5 ਰੁਪਏ। ਯੂਪੀ ਲਾਈਨ, ਐਮਪੀ ਲਾਈਨ ਤੇ ਰਾਜਸਥਾਨ ਲਾਈਨ ਦੇ ਰੇਟ ਆਲਮੋਸਟ ਸੇਮ ਰਹੇ ਆ ਜੀ। ਹੁਣ ਗੱਲ ਕਰਦੇ ਹਾਂ ਆਪਾਂ ਪੰਜਾਬ ਦੀਆਂ ਮੰਡੀਆਂ ਦੀ। ਅੰਮ੍ਰਿਤਸਰ ਮੰਡੀ 2650 ਰੁਪਏ ਜੀ, ਖੰਨਾ ਮੰਡੀ 2600 ਤੇ 70 ਰੁਪਏ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਕੋਟਕਪੂਰਾ ਮੰਡੀ 2600 ਤੇ 70 ਰੁਪਏ, ਲੁਧਿਆਣਾ ਮੰਡੀ 2700 ਰੁਪਏ। ਹੁਣ ਗੱਲ ਕਰੀਏ ਜੇ ਅੱਗੇ ਆਪਾਂ ਸਰੋਂ ਦੇ ਰੇਟਾਂ ਦੀ, ਸਰੋਂ ਦੇ ਰੇਟਾਂ ਦੇ ਵਿੱਚ ਬਈ ਹਾਲ ਦੀ ਘੜੀ ਕੋਈ ਜ਼ਿਆਦਾ ਅਪਡੇਟ ਨਹੀਂ ਗੀ, ਉੱਥੇ ਹੀ ਐਜ਼ ਸਟੇਬਲ ਬਣੇ ਹੋਏ ਆ। 7150 ਰੁਪਏ ਅੱਜ ਸਰੋਂ ਦਾ ਰੇਟ ਰਿਹਾ ਜੀ। ਪੰਜਾਬ ਮਾਰਕੀਟ ਦੀ ਗੱਲ ਕਰੀਏ, 6200 ਤੋਂ ਲੈ ਕੇ 6500 ਰੁਪਏ ਤੱਕ ਸਰੋਂ ਦੇ ਰੇਟ ਸੇਲ ਹੋਏ ਆ ਜੀ। ਜੇ ਗੱਲ ਕਰੀਏ ਮੱਕੀ ਦੀ, ਮੱਕੀ ਦੇ ਜਿਹੜੇ ਰੇਟ ਚੱਲ ਰਹੇ ਨੇ ਜੀ ਐਜ਼ ਸਟੇਬਲ 2350 ਰੁਪਏ ਮੱਕੀ ਦਾ ਰੇਟ ਮਾਰਕੀਟ ਦੇ ਵਿੱਚ ਚੱਲ ਰਿਹਾ। ਜੇ ਗੱਲ ਕਰੀਏ ਮੂੰਗੀ ਦੀ, ਮੂੰਗੀ ਦਾ ਜਿਹੜਾ ਰੇਟ ਹੈ ਜੀ 4500 ਰੁਪਏ ਤੋਂ ਲੈ ਕੇ 6500 ਰੁਪਏ ਤੱਕ ਮੂੰਗੀ ਸੇਲ ਹੋ ਰਹੀ ਹੈ ਜੀ।
ਇਹ ਸੀਗੇ ਬਈ ਅੱਜ ਦੇ ਮੰਡੀਆਂ ਦੇ ਰੇਟ। ਜੇ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸ਼ੇਅਰ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਅੱਗੇ ਦੇ ਲਈ ਰੱਬ ਰਾਖਾ, ਧੰਨਵਾਦ।